ਰਾਸ਼ਟਰਪਤੀ ਦੇ ਅਨੁਚੇਦ, ਅ ਪ੍ਰੈਜ਼ੀਡੈਂਟ ਐਸ ਆਰਟੀਕਲਸ। ਭਾਰਤੀ ਸੰਵਿਧਾਨ ਵਿੱਚ ਰਾਸ਼ਟਰਪਤੀ, ਅ ਪ੍ਰੈਜ਼ੀਡੈਂਟ ਨਾਲ ਸੰਬੰਧਿਤ ਅਨੁਚੇਦਾਂ ਦਾ ਵਰਣਨ ਕੀਤਾ ਗਿਆ ਹੈ, ਜੋ ਕਿ ਉਹਨਾਂ ਦੇ ਅਧਿਕਾਰਾਂ, ਕਰਤੱਵਿਆਂ ਅਤੇ ਭੂਮਿਕਾ ਨੂੰ ਦਰਸਾਉਂਦੇ ਹਨ। ਇੱਥੇ ਕੁਝ ਮੁੱਖ ਅਨੁਚੇਦਾਂ ਦਾ ਜ਼ਿਕਰ ਕੀਤਾ ਗਿਆ ਹੈ। ਅਨੁਚੇਦ ਬਵੰਜਾ, ਰਾਸ਼ਟਰਪਤੀ ਦਾ ਪਦ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੇ ਪਦ ਦੀ ਸਥਾਪਨਾ ਅਤੇ ਉਹਨਾਂ ਦੀ ਭੂਮਿਕਾ ਦਾ ਵਰਣਨ ਹੈ। ਰਾਸ਼ਟਰਪਤੀ ਭਾਰਤ ਦਾ ਪ੍ਰਧਾਨ ਪ੍ਰਤੀਨਿਧੀ ਹੁੰਦਾ ਹੈ। ਅਨੁਚੇਦ ਤਰਵੰਜਾ, ਰਾਸ਼ਟਰਪਤੀ ਦੇ ਅਧਿਕਾਰ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਨੂੰ ਦਿੱਤੇ ਗਏ ਅਧਿਕਾਰਾਂ ਦਾ ਜ਼ਿਕਰ ਹੈ, ਜਿਵੇਂ ਕਿ ਵਿਧਾਨ ਸਭਾ ਨੂੰ ਬੁਲਾਉਣਾ ਅਤੇ ਬੰਦ ਕਰਨਾ, ਵਿਧਾਨ ਪਰਿਸ਼ਦ ਦੀ ਸਥਾਪਨਾ ਕਰਨਾ, ਕੇਂਦਰ ਸਰਕਾਰ ਲਈ ਨਿਯੁਕਤੀਆਂ ਕਰਨਾ। ਅਨੁਚੇਦ ਚੁਰੰਜਾ, ਰਾਸ਼ਟਰਪਤੀ ਦੇ ਕਰਤੱਵਿਆਂ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੇ ਕਰਤੱਵਿਆਂ ਦਾ ਵਰਣਨ ਹੈ, ਜਿਸ ਵਿੱਚ ਸੰਵਿਧਾਨ ਦੇ ਅਨੁਸਾਰ ਦੇਸ਼ ਦੀ ਰੱਖਿਆ ਅਤੇ ਲੋਕਤੰਤਰ ਦੀ ਸੁਰੱਖਿਆ ਸ਼ਾਮਲ ਹੈ। ਅਨੁਚੇਦ ਪਚਵੰਜਾ, ਰਾਸ਼ਟਰਪਤੀ ਦੀ ਨਿਯੁਕਤੀ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੀ ਨਿਯੁਕਤੀ ਪ੍ਰਕਿਰਿਆ ਦਾ ਵਰਣਨ ਹੈ, ਜਿਸ ਵਿੱਚ ਇਹ ਸਮਿਲਿਤ ਹੈ ਕਿ ਉਹਨਾਂ ਨੂੰ ਕਿਵੇਂ ਚੁਣਿਆ ਜਾਂਦਾ ਹੈ ਅਤੇ ਉਹਨਾਂ ਦੀ ਅਵਧੀ ਕੀ ਹੁੰਦੀ ਹੈ। ਅਨੁਚੇਦ ਛਪੰਜਾ, ਰਾਸ਼ਟਰਪਤੀ ਦਾ ਪਦ ਛੱਡਣਾ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੇ ਪਦ ਤੋਂ ਅਸਤੀਫਾ ਦੇਣ ਜਾਂ ਪਦ ਛੱਡਣ ਦੀ ਪ੍ਰਕਿਰਿਆ ਦਾ ਜ਼ਿਕਰ ਹੈ। ਅਨੁਚੇਦ ਸਤਵੰਜਾ, ਰਾਸ਼ਟਰਪਤੀ ਦੇ ਪ੍ਰਤੀਨਿਧੀ। ਇਸ ਅਨੁਚੇਦ ਵਿੱਚ ਉਹਨਾਂ ਦੇ ਪ੍ਰਤੀਨਿਧੀ ਦੇ ਰੂਪ ਵਿੱਚ ਕਾਰਜਾਂ ਦਾ ਵਰਣਨ ਹੈ, ਜਿਵੇਂ ਕਿ ਵਿਦੇਸ਼ੀ ਯਾਤਰਾ, ਸੰਵਿਧਾਨਿਕ ਸੰਮੇਲਨ ਵਿੱਚ ਭਾਗ ਲੈਣਾ ਆਦਿ। ਅਨੁਚੇਦ ਅਠਵੰਜਾ, ਰਾਸ਼ਟਰਪਤੀ ਦੇ ਅਧਿਕਾਰ ਅਤੇ ਕਰਤੱਵਿਆਂ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਨੂੰ ਦਿੱਤੇ ਗਏ ਕੁਝ ਵਿਸ਼ੇਸ਼ ਅਧਿਕਾਰਾਂ ਅਤੇ ਉਹਨਾਂ ਦੇ ਕਰਤੱਵਿਆਂ ਤੇ ਚਰਚਾ ਕੀਤੀ ਗਈ ਹੈ। ਅਨੁਚੇਦ ਉਣਾਹਠ, ਸਮੱਸਿਆ ਸਮਾਧਾਨ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੀ ਭੂਮਿਕਾ ਤੇ ਵਿਸਤਾਰ ਨਾਲ ਚਰਚਾ ਕੀਤੀ ਗਈ ਹੈ ਜਦੋਂ ਦੇਸ਼ ਕਿਸੇ ਸਮੱਸਿਆ ਤੋਂ ਗੁਜ਼ਰ ਰਿਹਾ ਹੁੰਦਾ ਹੈ। ਅਨੁਚੇਦ ਸੱਠ, ਰਾਸ਼ਟਰਪਤੀ ਅਤੇ ਸਰਕਾਰ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਅਤੇ ਸਰਕਾਰ ਦੇ ਵਿਚਕਾਰ ਸੰਬੰਧ ਦਾ ਵਰਣਨ ਹੈ, ਜੋ ਕਿ ਦੇਸ਼ ਦੀ ਰਾਜਨੀਤੀ ਵਿੱਚ ਮਹੱਤਵਪੂਰਨ ਹੈ। ਅਨੁਚੇਦ ਇਕਾਹਠ, ਰਾਸ਼ਟਰਪਤੀ ਦੇ ਨਿਯੁਕਤ ਅਧਿਕਾਰੀ। ਇਸ ਅਨੁਚੇਦ ਵਿੱਚ ਉਹਨਾਂ ਅਧਿਕਾਰੀਆਂ ਦਾ ਵਰਣਨ ਹੈ ਜਿਨ੍ਹਾਂ ਨੂੰ ਰਾਸ਼ਟਰਪਤੀ ਨਿਯੁਕਤ ਕਰਦੇ ਹਨ ਅਤੇ ਉਹਨਾਂ ਦਾ ਕਾਰਜ ਖੇਤਰ ਕੀ ਹੁੰਦਾ ਹੈ। ਅਨੁਚੇਦ ਬਾਹਠ, ਰਾਸ਼ਟਰਪਤੀ ਦਾ ਸਮਰਥਨ। ਇਸ ਅਨੁਚੇਦ ਵਿੱਚ ਰਾਸ਼ਟਰਪਤੀ ਦੇ ਸਮਰਥਨ ਅਤੇ ਉਹਨਾਂ ਦੀ ਭੂਮਿਕਾ ਨੂੰ ਦਰਸਾਇਆ ਗਿਆ ਹੈ, ਜੋ ਦੇਸ਼ ਦੀ ਏਕਤਾ ਅਤੇ ਇੰਟੀਗ੍ਰਿਟੀ ਨੂੰ ਬਣਾਈ ਰੱਖਣ ਵਿੱਚ ਮਦਦਗਾਰ ਹੁੰਦੀ ਹੈ। ਇਹ ਸਾਰੇ ਅਨੁਚੇਦ ਰਾਸ਼ਟਰਪਤੀ ਦੀ ਭੂਮਿਕਾ ਅਤੇ ਅਧਿਕਾਰਾਂ ਨੂੰ ਦਰਸਾਉਂਦੇ ਹਨ, ਜੋ ਭਾਰਤ ਦੇ ਲੋਕਤੰਤਰੀ ਵਿਵਸਥਾ ਵਿੱਚ ਬਹੁਤ ਮਹੱਤਵਪੂਰਨ ਹਨ। ਜੇਕਰ ਤੁਹਾਨੂੰ ਇਹਨਾਂ ਅਨੁਚੇਦਾਂ ਤੇ ਵਧੀਕ ਜਾਣਕਾਰੀ ਚਾਹੀਦੀ ਹੈ ਜਾਂ ਕਿਸੇ ਵਿਸ਼ੇਸ਼ ਪਹਿਲੂ ਤੇ ਚਰਚਾ ਕਰਨੀ ਹੋਵੇ, ਤਾਂ ਬਿਲਕੁਲ ਦੱਸੋ।